ਤੂੰ ਗਾਹ ਪਾਇਆ ਹੋਇਆ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚਲੋ। ਸਾਡੇ ਕੌਂਸਲਰ ਸਾਹਿਬਾਨ, ਡੀਸੀ ਸਾਹਿਬ ਤੇ ਬਾਕੀ ਪੱਤਰਕਾਰ ਸਿੱਧੂ ਸਾਹਿਬਾਨ, ਮੌਲਾ ਜੀ, ਸਾਡੇ ਸਰਪੰਚ ਸਾਹਿਬ, ਰੌਤ ਐਕਸ ਸਰਪੰਚ, ਬਾਕੀ ਸਾਡੀ ਮਾਰਕੀਟ ਦੇ ਅਹੁਦੇਦਾਰ ਸਾਹਿਬਾਨ, ਵੱਖਰੀਆਂ ਦੁਕਾਨਾਂ ਤੋਂ ਆਏ ਸਾਰੇ ਮੇਰੇ ਭਰਾ, ਮੇਰੇ ਬਜ਼ੁਰਗ, ਤੁਹਾਡਾ ਸਾਰਾ ਧੰਨਵਾਦ ਕਰੇ। ਸਾਡਾ ਸਵੇਰੇ ਸਵੇਰੇ ਅੱਜ ਵਧੀਆ ਵਧੀਆ ਇਕੱਠ ਕੀਤਾ ਤੇ ਸੋਹਣ ਸਾਹਿਬ ਦੇ ਰਿਸ਼ਤੇਦਾਰ ਵੀ ਖੜੇ ਨੇ, ਚਾਚਾ ਜੀ ਉਹਨਾਂ ਦੇ, ਸਾਡੇ ਮੰਤਰੀ ਸਾਹਿਬ ਦੇ, ਤੇ ਬਹੁਤ ਵਧੀਆ ਲੱਗ ਰਿਹਾ। ਅੱਜ ਪਰਸੋਂ ਰਿਜ਼ਲਟ ਆਮ ਆਦਮੀ ਪਾਰਟੀ ਦਾ ਆਇਆ ਤੇ ਬਹੁਤ ਵੱਡੀ ਜਿੱਤ ਪ੍ਰਾਪਤ ਲੁਧਿਆਣੇ 'ਚ ਹੋਈ ਹੈ। ਸਾਨੂੰ ਪੂਰੀ ਆਸ ਹੈ, ਜਿਵੇਂ 3 ਸਾਲ 'ਚ ਪਾਰਟੀ ਨੇ ਕੰਮ ਕੀਤੇ ਨੇ ਤੇ ਆਉਣ ਵਾਲੇ 2 ਸਾਲ 'ਚ ਵੀ ਇਹ ਪਾਰਟੀ, ਆਮ ਆਦਮੀ ਪਾਰਟੀ ਵਧੀਆ ਕੰਮ ਕਰਨਗੇ। ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਵਧੀਆ ਕੰਮ ਕਰਨਗੇ। ਅਰੋੜਾ ਸਾਹਿਬ ਨੂੰ ਮੈਂ ਦੁਬਾਰੇ ਮੁਬਾਰਕਬਾਦ ਦਿੰਦਾ ਜਿਨ੍ਹਾਂ ਨੇ ਜਿੱਤਿਆ। ਸਾਨੂੰ ਆਸ ਹੈ ਆਉਣ ਵਾਲੇ ਟਾਈਮ 'ਚ ਉਹ ਮੰਤਰੀ ਬਣਨਗੇ ਤੇ ਪੰਜਾਬ ਦੇ ਉਹ ਕੰਮ ਕਰਨਗੇ। ਮੈਂ ਤੁਹਾਡਾ ਸਾਰਿਆਂ ਦਾ ਹੀ, ਜਿੰਨੀ ਮਾਰਕੀਟ ਕਮੇਟੀ ਹੈ ਜਾਂ ਦੁਕਾਨਦਾਰ ਭਰਾ ਨੇ, ਸਾਡੇ ਕੌਂਸਲਰ ਸਾਹਿਬ, ਬੇਦੀ ਸਾਹਿਬ, ਮੌਲਾ ਜੀ ਤੇ ਬਾਕੀ ਸਮੁੱਚੀ ਟੀਮ ਤੁਸੀਂ ਖੜੇ ਹੋ, ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਤੁਸੀਂ ਅੱਜ ਸਵੇਰੇ ਸਵੇਰੇ ਵਧੀਆ ਇਕੱਠ ਕੀਤਾ ਤੇ ਆਪਾਂ ਹੁਣ ਸਾਰਿਆਂ ਨੇ ਲੱਡੂ ਵੰਡਣੇ ਨੇ ਤੇ ਉਹ ਤੁਸੀਂ ਸਾਰੇ ਛਕ ਕੇ ਜਾਣਾ। ਬਹੁਤ ਧੰਨਵਾਦ। ਬਾਕੀ ਮੈਂ ਤਾਂ ਹਮੇਸ਼ਾ ਤੁਹਾਡੇ ਨਾਲ ਹੀ ਹਾਂ, ਜਦੋਂ ਵੀ ਕੋਈ ਲੋੜ ਪਈ ਤੁਹਾਡੇ ਨਾਲ ਆਪਾਂ ਖੜਾਂਗੇ, ਕਿਉਂਕਿ ਪਹਿਲਾਂ ਵੀ ਆਪਾਂ ਕਰਦੇ ਰਹੇ ਕੰਮ।
ਐਮਐਲਏ ਖੜਾ, ਤੂੰ ਗਾਹ ਪਾਇਆ ਹੋਇਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਲਓ ਜੀ।
ਆਪਣੇ ਆਪ ਚੱਕ ਲਓ ਜੀ। ਜਿੰਨੇ ਕੋਈ ਚੱਕਣਾ ਚੱਕ ਲਓ।
ਚੱਕੋ ਜੀ, ਚੱਕੋ। ਲਓ ਜੀ ਵੀਰ ਜੀ। ਲਓ ਜੀ, ਲਓ।
ਹਾਂਜੀ। ਲਓ ਜੀ।